ਹੈਲੋ ਗਾਇਸ, ਕੀ ਹਾਲ ਚਾਲ? Welcome back to my another vlog. ਤੁਹਾਨੂੰ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਮੈਂ ਸੀਗਾ ਸਾਈਪਰਸ ਦੇ ਬਿਗੇਸਟ ਮਾਲ ਦੇ ਵਿੱਚ। ਪਾਰਕਿੰਗ ਦੀ ਚੈੱਕ ਕਰ ਸਕਦੇ ਜੇ, ਪਾਰਕਿੰਗ ਬਹੁਤ ਹੀ ਜ਼ਿਆਦਾ ਵੱਡੀ ਹੈ। ਇਸ ਮਾਲ ਦਾ ਨਾਮ ਹੈ ਦਾ ਵਨ ਆਫ ਬਿਗ ਮਾਲ ਆ ਤੇ ਅੱਜ ਮੈਂ ਤੁਹਾਨੂੰ ਆਹ ਮਾਲ ਹੀ ਘੁਮਾਵਾਂਗਾ ਤੇ ਤੁਸੀਂ ਵੇਖ ਲਿਓ। ਮਾਲ 'ਚ ਕਰ ਲਈ ਸੀ ਮੈਂ ਐਂਟਰੀ। ਬਾਕੀ ਤੁਸੀਂ ਵੇਖ ਸਕਦੇ ਜੇ ਸਾਰਾ ਮਾਲ।
ਮੈਂ ਵੀ ਤੁਹਾਨੂੰ ਮੇਕਅਪ ਕਰਨੀ ਸੀ।
ਇਹ ਹੈਗਾ ਆ ਸਾਈਪਰਸ ਦਾ ਜੰਬੋ ਮਾਲ, ਜੋ ਕਿ ਇਲਾਕਾ ਧਾਮੀਆਂ 'ਚ ਆ ਤੇ ਅੱਜ ਤੁਹਾਨੂੰ ਵਿਖਾਵਾਂਗੇ। ਇਹ ਭਾਜੀ ਦੇ ਬਰਥਡੇ ਦੀ ਸ਼ੋਪਿੰਗ ਕਰਨ ਵਾਸਤੇ, ਉਹਨਾਂ ਦਾ ਬਰਥਡੇ ਹੈਗਾ ਆ ਸੋਮਵਾਰ ਤੇ ਕਿਉਂਕਿ ਅੱਜ ਹੈਗਾ ਸੀਗਾ ਗ੍ਰੀਕ ਇੰਡੀਪੈਂਡੈਂਸ ਡੇ, ਅੱਜ ਸਾਰਿਆਂ ਨੂੰ ਛੁੱਟੀ ਸੀਗੀ, ਤਾਂ ਕਰਕੇ ਆ ਗਏ। ਜੇ ਹੁੰਦੇ ਕੰਮ ਤੇ ਫਿਰ ਨਹੀਂ ਸੀ ਆ ਜਾਣਾ। ਤੁਸੀਂ ਵੇਖ ਸਕਦੇ ਜੇ, ਅੱਜ ਜੋ ਜੋ ਲੈਣਗੇ ਅੱਜ ਤੁਹਾਨੂੰ ਵਿਖਾਵਾਂਗੇ ਤੇ ਕਮੈਂਟ ਸਾਰੇ ਜਾਣੇ ਦੱਸ ਦਿਓ। ਆਕਾਸ਼ ਭਾਈ ਦਾ ਜਨਮ ਦਿਨ ਹੈ ਸੋਮਵਾਰ, ਵਿਖਾਵਾਂਗੇ ਤੁਹਾਨੂੰ ਅਗਲੇ ਵਲੋਗ। ਤੇ ਆਪਾਂ ਲੈਣ ਆਏ ਸੀਗੇ ਡਿਸਪੋਜ਼ਲ ਵਗੈਰਾ, ਜੋ ਕਿ ਤੁਹਾਨੂੰ ਪਤਾ ਹੀ ਹੁੰਦਾ, ਕਿਉਂਕਿ ਪਾਰਟੀ ਆ, ਉਹਦੇ ਕਰਕੇ ਫਿਰ ਤੁਹਾਨੂੰ ਪਤਾ।
ਆ ਵੀ ਆਹ ਉਹ ਪੈਕ
ਡਿਸਪੋਜ਼ਲ ਦੇ ਤੇ ਤੌਰ ਤੇ ਰੱਖਣੇ।
ਆਹ ਹੈਗੀਆਂ ਸੀਗੀਆਂ
ਆ ਵੇਖ, ਇਹ ਸਗਤ ਹੈ ਨਾ ਥੋੜੀਆਂ ਭਾਜੀ।
ਬਾਊਲ ਵਗੈਰਾ, ਵੇਖ ਸਕਦੇ ਹੋ ਤੁਸੀਂ ਤੇ ਡਿਜ਼ਾਈਨ ਇਹਨਾਂ ਦਾ ਕੱਚ ਵਰਗਾ ਆ।
ਪਲਾਸਟਿਕ ਰਹਿੰਦੇ ਰਹਿੰਦੇ ਖੋਲ ਨਾ।
ਆਹ ਵੇਖੋ, ਪਰ ਹੈ ਪਲਾਸਟਿਕ ਆ।
ਆ ਵਧੀਆ ਆ ਵੈਸੇ।
ਇਹ ਚੈੱਕ ਕਰ ਸਕਦੇ ਹੋ ਤੁਸੀਂ। ਹਾਂ ਭਾਜੀ, ਵਧੀਆ ਹੈ ਸਗੋਂ।
ਆ ਟਰੇ ਵੀ ਹੈਗੀ ਨਾਈਨਟੀ ਨਾਈਨ ਦੀ।
ਭਾਜੀ, ਆਹ ਵਾਲਾ ਵੇਖੋ, ਆਹ ਵਾਲਾ ਵਧੀਆ ਨਹੀਂ ਆ ਜਿਹੜਾ ਕੋਈ ਚੀਜ਼ ਚਾਜ ਪਾਉਣ ਵਾਸਤੇ?
ਆਹੋ, ਇਹ ਤਾਂ ਡਿਸਪੋਜ਼ਲ ਆ।
ਉਧਰ ਮੈਂ ਸਾਰੇ ਭਾਂਡੇ ਲੱਗੇ, ਸਾਰੇ ਪਾਸੇ ਵੇਖ ਲਈ ਇੱਕ ਵਾਰੀ।
ਵਧੀਆ ਉੱਦਾਂ। ਤੁਸੀਂ ਵੇਖ ਸਕਦੇ ਹੋ ਇੱਧਰ ਦੇ ਡਿਸਪੋਜ਼ਲ ਦੀ ਜੋ ਕੁਆਲਿਟੀ ਹੈ ਨਾ, ਬਹੁਤ ਹੀ ਜ਼ਿਆਦਾ ਵਧੀਆ ਹੈ। ਮੋਲ ਵੇਖ ਸਕਦੇ ਸਾਰਾ। ਇੱਧਰ ਛੋਟੇ ਛੋਟੇ ਕੱਪ ਵਧੀਆ ਆ, ਜਿਹੜੇ ਕੱਪ ਵਗੈਰਾ, ਸ਼ੇਕਰ।
ਆਹੋ।
ਆ ਵੀ ਵੱਡੇ ਹੀ ਫਿਰ।
ਕਿੰਨੇ ਕੁ ਆ ਪਰ ਇਹ ਮਿਲਦੇ ਕਿੱਦਾਂ ਏਦਾਂ
ਹਾਂ, ਨਾਈਨਟੀ ਨਾਈਨ ਦੇ ਆ ਇੱਧਰ ਵੀ ਆ ਸੈਵਨਟੀ ਨਾਈਨ।
ਹੂੰ, ਉਹ ਸਹੀ ਪਰਲੇ ਆ ਛੋਟੇ ਨਾਲੇ ਹੈ ਵਧੀਆ ਲੱਗਣ ਦੇ।
ਹਨਾ ਆ।
ਛੋਟੇ ਨਹੀਂ, ਵੱਡੇ ਆ ਸਗੋਂ।
ਭਾਜੀ, ਆ ਵੀ ਵਧੀਆ ਆ ਉੱਦਾਂ ਦੇ।
ਵੱਡੇ ਕਿਹੜੇ ਪਾਸੇ ਆ?
ਹਾਂ, ਨਿੱਕੇ ਆ, ਆ ਵੱਡੇ ਆ ਭਾਜੀ।
ਇਹ ਇਹਨਾਂ ਦੀ ਗੱਲ ਨਹੀਂ ਕਰਨੀ।
ਅੱਛਾ, ਇਹਨਾਂ ਦੀ ਥੋੜੀ ਨਾ ਕਰਨ ਦੀ।
ਆਹ ਤਾਂ ਵੱਡੇ ਆ ਇਹਨਾਂ ਚ ਆ ਆ ਖੋਲ ਹਾਂ, ਇੰਨੀ ਕੁ ਇੰਨੀ ਕੁ ਚਾਹ ਤਿੰਨ ਚਾਰ ਫੜ ਕੇ।
ਆਹ ਸਹੀ ਆ ਰੈੱਡ ਦੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ।
ਕਿਹੜੇ ਵੱਡੇ ਵਾਲੇ ਲੈਣੇ ਭਾਜੀ?
ਪਾਣੀ ਵੀ ਪੀਣਾ ਬਾਅਦ ਚ।
ਦਸ ਤੇ ਆ ਵੀਹ ਹੋ ਗਏ, ਇੱਕ ਚ ਦਸ ਆ,
ਉਹ ਤੇ ਦੂਜੇ ਡਿਸਪੋਜ਼ਲ ਲੈ ਲਾ।
ਵੱਡੇ ਵਾਲੇ ਲੈਣੇ ਆ ਦੀਦੀ?
ਨਹੀਂ, ਆਹੀ ਦੋ ਦੋ ਆਹੋ।
ਇੱਕ ਚ ਦਸ ਆ ਤੇ ਬਸ ਆ ਬੜੇ ਆ ਤਿੰਨ।
ਦਸ ਨਹੀਂ ਹੋਣੇ, ਦਸ ਹੀ ਆ।
ਤੀਹ ਆ, ਦਸ ਆ,
ਦਸ ਆ ਕੀ ਲਿਖਿਆ ਹੈ? ਦਸ ਲਿਖਿਆ, ਐਵੇਂ ਮਾਰਨ ਲੱਗਾ।
ਦਸ ਪੀਸ ਆ, ਤੀਹ ਬੜੇ ਆ, ਤੀਹ ਬੜੇ ਆ।
ਆ ਦੋਸਤੋ, ਪਾਣੀ ਵਾਲੇ ਵੇਖ ਸਕਦੇ ਹੋ ਤੁਸੀਂ, ਬੜੇ ਮਹਿੰਗੇ ਆ, ਥ੍ਰੀ ਯੂਰੋ ਦੇ ਆ।
ਇਹ ਦੂਜੇ ਨੇ, ਇਹ ਬੰਦ ਹੁੰਦੇ, ਬੰਦ ਹੁੰਦੇ।
ਕਿੱਡੇ ਕਿੱਡੇ ਵੱਡੇ ਲੈਣੇ ਪਾਣੀ, ਕਿੰਨਾ ਕਿੰਨਾ ਪਾਣੀ ਪੀਣਾ।
ਓ ਯਾਰ, ਤੁਸੀਂ ਉਹ ਕੰਮ ਨਾ ਕਰੋ ਫਿਰ ਕੈਸ਼ ਕਰ।
ਲੈਣ ਲੱਗੇ ਸੀਗੇ ਪਾਣੀ ਵਾਸਤੇ ਗਿਲਾਸ, ਤੇ ਵੇਖ ਸਕਦੇ ਜੇ ਤੁਸੀਂ
ਇਹ ਵੀ ਤਿੰਨ ਹੀ, ਅੱਠ ਅੱਠ ਸੋਲਾਂ
ਲਾਓ ਨਾ, ਤੁਸੀਂ ਆਪਣਾ
ਆਹ
ਦੇ ਆ
ਹਿਸਾਬ ਲਾਓ ਨਾ ਕਿੰਨੇ ਜਾਣੇ ਆਉਣੇ
ਵਾਲੇ
ਤਿੰਨ ਹੀ।
ਆ।
ਨਹੀਂ, ਪਾਣੀ ਲਈ ਜ਼ਿਆਦਾ ਲੈ ਲਾ।
ਉਣਾਨਵੇਂ ਸੈਂਟ ਦੇ ਆ, ਪਰ ਹੈ ਵਧੀਆ ਉੱਦਾਂ।
ਨਹੀਂ ਨਹੀਂ ਆ।
ਚਾਰ ਲੈ ਲਾ, ਪਾਣੀ ਲਈ ਜ਼ਿਆਦਾ ਲੈ ਲਾ, ਪਾਣੀ ਦਾ ਨਹੀਂ ਕੋਈ ਪਤਾ ਹੁੰਦਾ। ਚਾਰ ਲੈ ਲਾ।
ਫਿਰ ਦੀਦੀ ਉਹ ਜ਼ਿਆਦਾ ਹੀ।
ਭਾਈ, ਤੁਸੀਂ ਕੀ ਵੇਖਣ ਡੇ ਜੇ?
ਪਰ ਨਿੱਕੇ ਆ।
ਇੱਧਰ ਤੁਸੀਂ ਲੱਕੜ ਦੇ ਭਾਂਡੇ ਵੇਖ ਸਕਦੇ ਜੇ,
ਇਹ ਵੀ ਸਹੀ ਹੈ।
ਚਮਚ ਵਗੈਰਾ ਉਣਾਨਵੇਂ ਉਣਾਨਵੇਂ ਦੇ, ਉਣਾਨਵੇਂ।
ਇੱਕੋ ਵਾਰੀ ਚ ਤਿੰਨ ਕੇ ਜੀ ਲੈਣਾ।
ਆ ਤੁਸੀਂ ਵੇਖ ਸਕਦੇ ਡਿਸਪੋਜ਼ੇਬਲ ਗਲਾਸੀਆਂ, ਵੇਖ ਕਿੰਨੇ ਪਿਆਰੇ ਪਿਆਰੇ ਰੰਗ ਇਹਨਾਂ ਦੇ।
ਆ ਦੋ ਲੈ ਲਓ।
ਆਪਣੇ ਇੰਡੀਆ ਦੇ ਤੁਹਾਨੂੰ ਪਤਾ ਹੈ ਵਾਈਟ ਹੀ ਆਉਂਦੇ ਆ, ਤੇ ਜਿੱਥੋਂ ਤੱਕ ਮੈਂ ਵੇਖਿਆ ਵਾਈਟ ਤੇ ਕੌਫੀ ਵਾਲਿਆਂ 'ਚ ਹੁੰਦੇ ਆ ਰੰਗ, ਪਰ ਇਹਨਾਂ ਦੀ ਆ ਵੇਖੋ ਬੜੀਆਂ ਵਧੀਆ ਵਧੀਆ
ਆਹੋ,
ਆਹ
ਆ। ਚੈੱਕ ਕਰਦੇ ਤੁਸੀਂ,
ਮੈਨੂੰ ਚਾਹ ਵਾਲੇ ਕੱਪ ਘੱਟ ਲੱਗਣ ਡਏ ਸੀਗੇ ਤਾਂ।
ਬੜੇ ਆ, ਤੀਹ ਆ।
ਨਹੀਂ ਦੀਦੀ, ਉਹ ਵੈਸੇ ਹੀ ਲੱਗਦਾ।
ਮੈਂ ਜਦੋਂ ਆਖਿਆ ਘੱਟ ਆ ਤੇ
ਹੋਰ ਇੱਕ ਪਾ ਲਓ ਯਾਰ ਉਹਦੇ 'ਚ।
ਚਲ ਇੱਕ ਹੋਰ ਪਾ ਲਾਂਗੇ
ਚੱਲ ਆਹ ਵੇਖੋ ਚਮਚ।
ਹੋਰ ਪਾ ਲਓ ਤੇ ਫੇਰ ਕੰਮ ਆ ਜਾਣਗੇ।
ਪਲੇਟਾਂ ਵੇਖ
ਹੂੰ।
ਤੈਨੂੰ ਬਾਅਦ 'ਚ ਪਸੰਦ ਨਹੀਂ ਹੁੰਦਾ ਨਾ, ਤੈਨੂੰ ਤਾਂ ਨਾਲ ਲੈ ਕੇ ਆਈ।
ਤੇ ਆਹ ਵਾਲੇ ਚਮਚਾ
ਤੇ ਚੌਲ ਇਹਦੇ ਨਾਲ ਹੀ ਖਾਂਦੇ ਆ।
ਤੇ ਭੈਣਾ ਇਹਦੇ ਨਾਲ ਹੀ ਖਾਣੀ ਆ।
ਹੋਰ ਵੱਡੇ ਵੇਖ ਲਾ ਜਿਹਨੂੰ ਵੱਡੇ ਹੈਗੇ ਤੇ।
ਚੌਲਾਂ ਨੂੰ ਹਾਥੀ ਬੜੇ ਆ, ਕਈਆਂ ਮੁੰਡਿਆਂ ਮੁੰਡਿਆਂ ਨੇ ਤੇ ਹਾਥੀ ਨਾਲ ਹੀ ਖਾ ਸਕਦੇ ਆ।
ਇਹ ਤੋਂ ਵੱਡੇ ਨਹੀਂ ਹੈਗੇ ਭਾਜੀ, ਵੇਖੋ। ਤੂੰ ਹੀ ਖਾ ਸਕਦੀ ਆ।
ਆਹ ਵਿਖਾਈ ਮੈਨੂੰ ਕਿੱਦਾਂ ਦੇ
ਉਹ ਪੰਦਰਾਂ ਆ ਦੀਦੀ, ਆ ਚਾਲੀ ਆ।
ਵਧੀਆ ਵਾ ਦੀਦੀ ਆਹ ਵਾਲੇ।
ਛੋਟੇ ਆ ਕਿ ਵੱਡੇ ਆ? ਮੁਸਕਾਨ, ਠੀਕ ਆ।
ਸਹੀ ਆ, ਇਹਦੇ ਤੋਂ ਵੱਡੇ ਵੇਖੋ।
ਚਲਾਂ ਫੜ ਆ।
ਰੋਟੀਆਂ ਫੜ। ਹਾਂ।
ਹੂੰ ਪੰਜਾਹ ਪੰਜਾਹ
ਕਿੰਨੀਆਂ ਪਲੇਟਾਂ? ਚਾਲੀ ਆ।
ਇਹ
ਪੰਜਾਹ ਪੀਸ ਆ।
ਹੂੰ, ਪੰਜਾਹ ਆ।
ਹੂੰ, ਪੰਜਾਹ ਪੀਸ ਆ, ਵਾਧੂ ਆ।
ਬੜੀਆਂ ਆ।
ਵੇਖ ਲਓ ਗਾਇਸ ਮੋਲ। ਇੱਧਰ ਗਾਇਸ ਤੁਸੀਂ ਦੇਖ ਸਕਦੇ ਜੇ ਬਰਤਨ ਵਗੈਰਾ। ਹੂੰ, ਕੀ ਲੈਣਾ? ਛਿੱਪੀ ਇੱਧਰ ਵੇਖੋ, ਛਿੱਪੀਆਂ ਹੋਣੀਆਂ ਇੱਧਰ। ਕੀ ਛਿੱਪੀ? ਉਸ ਤੋਂ ਬਣੇ ਬਣਾਤੇ ਕੋਲੇ, ਜਿਹਦੇ ਨਾਲ ਮੀਟ ਤਲੀਦਾ ਵਿੱਚ ਦਾ ਰੱਖ ਕੇ, ਜਿਹੜੇ ਆਪਣੇ ਪੰਜਾਬ 'ਚ ਕਰਦੇ ਨੀ ਚਿਮਟੀਆਂ ਜਿਹੀਆਂ ਲੈ ਕੇ ਕਬਾਬ ਵਗੈਰਾ ਜਿੰਨਾ ਬਣਾਉਂਦੇ, ਉਹ ਵਾਲੇ ਕੋਲੇ ਦੇਖ ਸਕਦੇ ਜੇ ਦੋਸਤੋ।
ਓਏ, ਆ ਸਾਰੇ ਡਿਜ਼ਾਈਨ ਵਿਖਾ।
ਕੱਚ ਦੇ ਆ, ਕੱਚ ਦੇ ਆ ਨਾ, ਬਹੁਤ ਬੜੇ ਬੜੇ ਵਧੀਆ ਹਨਾ।
ਹਾਂ। ਆਹ ਆਹ ਸਾਰੇ ਡਿਜ਼ਾਈਨ ਵਿਖਾ, ਮੰਮਾ ਨੂੰ ਵਿਖਾਵਾਂਗੇ।
ਉਹ ਆ ਕਿੰਨੇ ਹੈਵੀ ਆ।
ਆਹ ਡਿਜ਼ਾਈਨ ਵਿਖਾ,
ਸਬਜ਼ੀ ਪੈ ਜਾਣੀ ਇੱਕ ਚ ਦਹੀਂ ਪੈ
ਆ ਵੇਖ ਸਕਦੇ ਜੀ, ਬਹੁਤ ਕਿੰਨੇ ਕਿੰਨੇ ਵਧੀਆ
ਆਹ ਵੇ, ਆਹ ਵਾਲੇ ਵੀ ਥੋੜੇ ਰਾਜਸਥਾਨੀ ਦੇ ਟਾਈਪ ਨੇ ਹਨਾ, ਆਹ ਸਾਰੇ ਵਿਖਾ।
ਇੱਕ ਚ ਚੌਲ ਪੈ ਜਾਣੇ, ਇੱਕ ਚ ਦਾਲ, ਚੌਲ ਤੇ ਦਾਲ।
ਰਾਜਸਥਾਨੀ ਜਿਹੇ ਟਾਈਪ ਆ, ਵੇਖ ਸਕਦੇ ਹੋ ਤੁਸੀਂ।
ਤਿੰਨ ਤਿੰਨ ਚੀਜ਼ਾਂ ਪਾਈ ਕਿ ਇੱਕ ਬੰਦੇ ਨੂੰ ਤਿੰਨ ਪਾਉਣੀਆਂ ਚਾਹੀਦੀਆਂ।
ਹਾਂ।
ਪਰ ਕੁਆਲਿਟੀ ਬਹੁਤ ਹੈਵੀ ਜੀ ਇਹਨਾਂ ਦੀ ਤੇ ਰੇਟ ਵੀ ਹੈਵੀ ਆ, ਵੇਖ ਸਕਦੇ ਜੀ।
ਮੇਰੀ ਗੱਲ ਸੁਣੋ, ਇੱਧਰ ਵੇਖੋ। ਉਹ ਤੇ ਚੌਲ ਪਾਉਣ ਵਾਸਤੇ
ਮੀਨਸ ਇੱਧਰ ਦੇ ਹਿਸਾਬ ਨਾਲ ਤਾਂ ਓਕੇ ਆ, ਰੀਜ਼ਨੇਬਲ ਪ੍ਰਾਈਸ ਆ।
ਤੇ ਫਿਰ ਦੋ ਵਾਰ ਪਾਉਣ ਵਾਸਤੇ ਲੈ ਲਓ।
ਮੈਂ ਲੈਣੀ ਸੀਗੀ ਬੋਤਲ ਤੇ ਬੋਤਲ ਵੇਖ ਰਿਹਾ।
ਆਏ ਦੋਸਤੋ ਜੀ, ਜਿੰਨ ਨਿਕਲਦਾ ਇੱਥੋਂ ਟੱਕ ਕਰਕੇ, ਇਹਦੇ ਚੋਂ ਨਿਕਲਦਾ ਜਿੰਨ। ਅਸੀਂ ਲਿਆ ਲਿਆ ਸੀਗਾ ਸਮਾਨ ਖਾਣ ਪੀਣ ਦੇ ਵਾਸਤੇ, ਮੀਨਸ ਕਿ ਰੱਖਣ ਵਾਸਤੇ ਖਾਣ ਪੀਣ, ਜਿੱਦਾਂ ਚੌਲ ਵਗੈਰਾ, ਬਾਕੀ ਸਮਾਨ। ਅਤੇ ਸਾਡੀ ਬਣ ਗਈ ਸੀ ਟਰੋਲੀ ਅਤੇ ਦੀਦੀ ਹੋਣੀ ਗਏ ਆ ਦੀਦੀ ਹੋਣੀ ਗਏ ਡੈਕੋਰੇਸ਼ਨ ਦਾ ਸਮਾਨ ਲੈਣ। ਅਤੇ ਦੇਖ ਸਕਦੇ ਤੁਸੀਂ ਦੋਸਤੋ, ਹੈਪੀ ਈਸਟਰ, ਬੱਚਿਆਂ ਵਾਸਤੇ ਕਿੱਡੇ ਕਿੱਡੇ ਸੋਹਣੀਆਂ ਆ ਪਰਸ ਜੇ, ਵੇਖ ਸਕਦੇ ਹੋ ਤੁਸੀਂ, ਹੈਪੀ ਈਸਟਰ ਲਿਖਿਆ ਹੋਇਆ ਇਹਦੇ ਤੇ।